ਝੂਠ ਬੋਲਦੇ ਆ ਤੁਹਾਡੇ ਸਿੱਖ, ਇਹ ਬਿਲਕੁਲ ਸਰਾਸਰ ਝੂਠ ਬੋਲਦਾ, ਚਿੱਠੀਆਂ ਹੈ ਹੀ ਨਹੀਂ, ਮੇਰੇ ਕੋਲ ਆਈਆਂ ਹੀ ਨਹੀਂ। ਉਹਦੇ ਤੇ ਤਿੰਨ ਨੰਬਰ ਲਿਖਿਆ ਹੋਇਆ ਹੈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨਾ, ਜਾਣੀ ਜਾਣ, ਬੰਦੇ ਨੂੰ ਲੱਗਦਾ ਗੁਰੂ ਨਹੀਂ ਜਾਣਦਾ, ਸਾਨੂੰ ਲੱਗਦਾ ਹੈ ਉਹ ਤਾਂ ਜਾਣੀ ਜਾਣ ਦਿਲਾਂ ਦੀਆਂ ਜਾਣਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਰਾਮਦਾਸ ਕਹਿੰਦੇ ਇਹਦੇ ਘਰ ਜਾਓ, ਇਹਦੇ ਘਰ ਐਸ ਕਮਰੇ ਵਿੱਚ ਫਲਾਨੀ ਜਗ੍ਹਾ ਤੇ ਐਸ ਰੰਗ ਦਾ ਚੋਲਾ ਪਿਆ, ਜਾਓ ਲਿਆਓ। ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਦੀ ਡਿਊਟੀ ਲਾਤੀ ਮਹਾਰਾਜ ਨੇ, ਜਾਓ। ਗਏ ਭਾਈ ਗੁਰਦਾਸ ਤੇ ਬਾਬਾ ਬੁੱਢਾ ਸਾਹਿਬ, ਜਿਹੜੇ ਰੰਗ ਦਾ ਚੋਲਾ ਜਿਸ ਇਨਸਾਨੀ ਤੇ ਦੱਸਿਆ ਸੀ, ਤੇ ਮਹਾਰਾਜ ਚੱਕ ਲਿਆ। ਬਾਬਾ ਜੀ ਚੱਕ ਕੇ ਲੈ ਆਏ ਗੁਰੂ ਸਾਹਿਬ ਗੁਰੂ ਰਾਮਦਾਸ ਮਹਾਰਾਜ ਕੋਲ। ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਜਦੋਂ ਲਿਆਂਦਾ, ਮਹਾਰਾਜ ਨੇ ਫੜਿਆ ਚੋਲਾ, ਕਹਿੰਦੇ ਪਿਰਥੀਆ ਚੋਲਾ ਤੇਰਾ ਹੀ ਹੈ? ਕਹਿੰਦੇ ਹਾਂ ਮਹਾਰਾਜ। ਮਹਾਰਾਜ ਨੇ ਖੀਸੇ 'ਚ ਗੀਜੇ 'ਚ ਹੱਥ ਮਾਰਿਆ, ਦੋ ਚਿੱਠੀਆਂ ਕੱਢੀਆਂ, ਆਹ ਵੇਖ ਆਹ ਕੀ ਹੈ? ਮੁੱਕਰ ਰਿਹਾ, ਕਹਿੰਦਾ ਮਹਾਰਾਜ ਇਹ ਤਾਂ ਮੈਂ ਲਿਖੀਆਂ ਨੇ, ਇਹਦੇ 'ਚ ਕਿਸੇ ਦਾ ਕੀ ਹੈ, ਇਹ ਤਾਂ ਮੇਰੀਆਂ ਚਿੱਠੀਆਂ, ਇਹ ਤਾਂ ਮੈਂ ਫੜਾਈਆਂ ਨੇ। ਸਤਿਗੁਰੂ ਕਹਿੰਦੇ ਪਿਰਥੀਆ ਝੂਠ ਨਾ ਬੋਲ, ਸੱਚ ਬੋਲ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਜੋ ਗੁਰ ਦੱਸੇ ਬਾਟ ਮੁਰੀਦਾ ਜੋਲੀਏ। ਝੂਠ ਨਹੀਂ ਬੋਲਣਾ ਚਾਹੀਦਾ, ਸੱਚ ਬੋਲਣਾ ਚਾਹੀਦਾ ਜੋ ਹੋਵੇ। ਵੈਸੇ ਸੱਚ ਵਾਲਿਆਂ ਨੂੰ ਮੈਡਲ ਨਹੀਂ ਮਿਲਦੇ, ਫਾਂਸੀਆਂ ਮਿਲਦੀਆਂ, ਆਰੇ ਮਿਲਦੀਆਂ, ਚਰਖੜੀਆਂ ਮਿਲਦੀਆਂ। ਕਦੇ ਸਾਧ ਸੰਗਤ ਇਹ ਵੀ ਹੈ ਵੀ ਸਰਹੰਦ ਦੀ ਦੀਵਾਰ ਵਰਗੀਆਂ ਨੀਹਾਂ ਵੀ ਮਿਲਦੀਆਂ ਸੱਚ ਬੋਲਣ ਵਾਲਿਆਂ ਨੂੰ।
ਵਾਹਿਗੁਰੂ।
ਇੱਥੇ ਮੈਡਲ ਥੋੜਾ ਮਿਲਦੇ, ਫਾਂਸੀਆਂ ਮਿਲਦੀਆਂ। ਪਰ ਸਾਧ ਸੰਗਤ ਸੱਚ ਬੋਲਿਆ, ਕਹਿਣ ਲੱਗੇ ਸੱਚ ਬੋਲ, ਉਹ ਬੁੜਬੁੜ ਕਰਨ ਲੱਗ ਪਿਆ। ਮਹਾਰਾਜ ਕਹਿੰਦੇ ਕਾਹੇ ਪੂਤ ਝਗਰਤ ਹੋ ਸੰਗ ਜਿਨ ਕੇ ਜਨੇ ਵਡੀਰੇ ਤੁਮ ਹੋ ਤਿਨ ਸੰਗ ਝਗਰਤ
ਪਾਪ, ਪਾਪ।
ਕਹਿਣ ਲੱਗੇ ਜਿਸ ਘਰ ਕਾ ਜਿਸ ਧਨ ਕਾ ਤੁਮ ਗਰਬ ਕਰਤ ਹੋ ਸੋ ਧਨ ਕਿਸੈ ਨਾ ਆਤ। ਆ ਜਿਹਦੇ ਤੂੰ ਮਾਨ ਕਰਦਾ ਹੈ ਇਹ ਕਿਸੇ ਦਾ ਨਹੀਂ ਹੈ। ਆਪਣੇ ਪਿਤਾ ਨਾਲ ਝਗੜੀਦਾ ਨਹੀਂ ਹੁੰਦਾ, ਆਪਣੇ ਨਾਲ ਆਪਣੇ ਪਿਓ ਨਾਲ ਜਿਹੜਾ ਝਗੜਦਾ ਉਹ ਪਾਪ ਕਰ ਰਿਹਾ ਜ਼ਿੰਦਗੀ 'ਚ।
ਵਾਹਿਗੁਰੂ ਜੀ।
ਆਪਣੇ ਪਿਤਾ ਨਾਲ ਝਗੜਨਾ, ਆਪਣੇ ਪਿਤਾ ਦੇ ਨਾਲ ਜ਼ਬਾਨ ਲੜਾਉਣੀ, ਉੱਚਾ ਨੀਵਾਂ ਆਪਣੇ ਪਿਤਾ ਨੂੰ ਬੋਲਣਾ, ਸੱਚੇ ਪਾਤਸ਼ਾਹ ਕਹਿੰਦੇ ਪਿਰਥੀਆ ਪਾਪ ਕਰ ਰਿਹਾ ਤੂੰ, ਪਾਪ। ਨਹੀਂ ਮੰਨਿਆ। ਸਤਿਗੁਰੂ ਕਹਿੰਦੇ ਚੰਗਾ ਫਿਰ ਤੈਨੂੰ ਗੁਰਤਾ ਗੱਦੀ ਦੀ ਭੁੱਖ ਹੈ, ਆ ਗੁਰਤਾ ਗੱਦੀ ਉਹਨੂੰ ਦੇ ਦਿਆਂਗੇ। ਦੋਨੇ ਤਿੰਨੇ ਤੁਸੀਂ ਬੈਠੇ ਹੋ, ਤਿੰਨਾਂ ਵਿੱਚੋਂ ਜਿਹੜਾ ਇਹਦੇ ਤਰ੍ਹਾਂ ਚੌਥਾ ਪਦਾ ਪੂਰਾ ਕਰ ਦੇਵੇਗਾ ਉਹਨੂੰ ਗੁਰੂ ਘਰ ਦੀ ਗੁਰਤਾ ਗੱਦੀ ਦੇ ਦਿਆਂਗੇ।
ਵਾਹਿਗੁਰੂ।
ਲੋ ਫੈਸਲਾ ਹੋ ਗਿਆ। ਬਹਿ ਗਿਆ ਬਾਬਾ ਪ੍ਰਿਥੀ ਚੰਦ ਚੌਂਕੜੀ ਲਾ ਕੇ। ਈਰਖਾ ਵਾਲੇ ਹਿਰਦਿਆਂ ਵਿੱਚ ਬਾਣੀ ਕਿੱਥੇ? ਜਿੱਥੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸ਼ਾ, ਤ੍ਰਿਸ਼ਨਾ, ਚਿੰਤਾ, ਸ਼ਬਦ, ਸਪਰਸ਼, ਰੂਪ, ਰਸ, ਗੰਧ, ਈਰਖਾ, ਦ્વੈਤ ਭਾਵਨਾ, ਉੱਥੇ ਗੁਰਬਾਣੀ ਕਿੱਥੇ, ਉੱਥੇ ਨਾਮ ਕਿੱਥੇ?
ਵਾਹਿਗੁਰੂ।
ਨਾਮ ਤਾਂ ਭਾਈ ਨਿਮਰਤਾ ਵਾਲੇ ਹਿਰਦਿਆਂ ਵਿੱਚ ਆਉਂਦਾ ਹੈ, ਪ੍ਰੇਮ ਵਾਲੇ ਹਿਰਦਿਆਂ ਵਿੱਚ ਆਉਂਦਾ ਹੈ, ਪਿਆਰ ਵਾਲੇ ਹਿਰਦਿਆਂ ਵਿੱਚ ਆਉਂਦਾ ਹੈ। ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਤਿਆਗ ਦਿੰਦੇ ਉਹਨਾਂ ਹਿਰਦਿਆਂ 'ਚ ਨਾਮ ਆਉਂਦਾ ਹੈ। ਈਰਖਾ ਵਾਲੇ ਹਿਰਦਿਆਂ 'ਚ ਥੋੜਾ ਨਾਮ ਵਸਦਾ ਹੈ। ਚੁਗਲੀ ਨਿੰਦਿਆ ਵਾਲੇ ਹਿਰਦਿਆਂ ਵਿੱਚ ਥੋੜਾ ਨਾਮ ਆਉਂਦਾ ਹੈ। ਜਿਵੇਂ ਸਾਫ਼ ਭਾਂਡੇ ਤੋਂ ਬਿਨਾਂ ਦੁੱਧ ਨਹੀਂ ਨਾ ਰਹਿ ਸਕਦਾ, ਇਸੇ ਤਰ੍ਹਾਂ ਈਰਖਾ ਵਾਲੀਆਂ ਜਗ੍ਹਾ ਤੇ ਨਾਮ ਵੀ ਨਹੀਂ ਰਹਿ ਸਕਦਾ।
ਵਾਹਿਗੁਰੂ ਜੀ।
ਹਉਮੈ ਵਾਲੀ ਜਗ੍ਹਾ ਤੇ ਨਾਮ ਵੀ ਨਹੀਂ ਟਿਕ ਸਕਦਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਮਹਾਰਾਜ ਕਹਿੰਦੇ ਦੋਨੇ ਇੱਕ ਥਾਂ ਤੇ ਨਹੀਂ ਰਹਿੰਦੇ, ਨਾਮ ਨਾਲ ਵਿਰੋਧ ਹੈ ਹਉਮੈ। ਬੜੀਆਂ ਸਮਾਧੀਆਂ ਲਾਈਆਂ ਬਾਬਾ ਮਹਾਦੇਵ ਤਾਂ ਕਹਿੰਦੇ ਮਰ ਗੁਰਗੱਦੀ ਤੋਂ ਜਿਹਨੂੰ ਦੇਣੀ ਹੈ ਦਿਓ, ਨਾ ਦਿਓ ਮੈਨੂੰ ਤਾਂ ਨਹੀਂ ਪਤਾ। ਕਹਿੰਦੇ ਬੜੀਆਂ ਬਗਲਾ ਸਮਾਧੀਆਂ ਲਾਈਆਂ। ਗੁਰੂ ਕਲਗੀਧਰ ਨੂੰ ਪੜਿਆ ਮੈਂ, ਮਹਾਰਾਜ ਕਹਿੰਦੇ ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਮਤ ਨਾਥ ਭਰਿਓ ਲਿਏ ਸਾਤ ਸਮੁੰਦਰ ਲੋਕ ਗਇਓ, ਵਾਸ ਕੀਓ ਬਖਿਆ ਸੋ ਬੈਠ ਕੇ ਐਸੇ ਹੀ ਐਸੇ ਪਰ ਸੱਚੇ ਪਾਤਸ਼ਾਹ ਕਹਿੰਦੇ ਸਾਚ ਕਹੂੰ ਸੁਨ ਲੇਹੁ ਸਭੈ ਜਿਨ ਪ੍ਰੇਮ ਕੀਓ ਪ੍ਰੇਮ ਵਾਲੇ ਰੱਬ ਨੂੰ ਪਾਉਂਦੇ ਆ।
ਧਿਆਨ ਲਗਾਇਓ, ਪਰਲੋਕ ਗਵਾਇਓ, ਸੋ ਬੈਸ ਬਤਾਇਓ, ਤਨ ਹੀ ਪ੍ਰਭ ਪਾਇਓ।
ਪ੍ਰੇਮ ਤੋਂ ਹਿਰਦੇ ਸੱਖਣੇ ਥੋੜਾ ਪਾ ਸਕਦੇ।
ਤੇ ਮਹਾਰਾਜ ਕਹਿੰਦੇ ਜਦੋਂ ਸਮਾਧੀ ਲਾਈ, ਬੜੀਆਂ ਸਮਾਧੀਆਂ ਲਾਈਆਂ ਪ੍ਰਿਥੀ ਚੰਦ ਨੇ, ਬੜੀਆਂ ਅੱਖਾਂ ਮੀਚੀਆਂ, ਈਰਖਾ ਸੀ ਹਿਰਦੇ ਵਿੱਚ, ਲਾਲਚ ਸੀ ਹਿਰਦੇ ਵਿੱਚ, ਕਿਤੇ ਕੋਈ ਕੱਖ ਨਾ ਔੜਿਆ। ਆਉਣਾ ਕੀ ਹੈ, ਬਸ ਇੱਕੋ ਹੀ ਖਿਆਲ ਆਉਂਦਾ ਹੈ, ਇਹ ਸਭ ਕੁਝ ਮੇਰਾ ਤੇ ਮੇਰੇ ਹੱਥੋਂ ਕਿਵੇਂ ਜਾ ਰਿਹਾ, ਇਹ ਮੇਰੇ ਭਰਾ ਨੇ ਇਹ ਸ਼ਬਦ ਲਿਖ ਕਿਵੇਂ ਦਿੱਤੇ। ਬਾਰ-ਬਾਰ ਮਾੜੇ ਖਿਆਲ ਉੱਠਦੇ। ਜਦੋਂ ਕੁਝ ਨਾ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਇਸ਼ਾਰਾ ਕੀਤਾ ਆਪਣੇ ਸੁਪੁੱਤਰ ਗੁਰੂ ਅਰਜਨ ਸਾਹਿਬ ਮਹਾਰਾਜ ਵੱਲ। ਬਾਬੇ ਅਰਜਨ ਸਾਹਿਬ ਮਹਾਰਾਜ ਵਰਤ ਲਓ ਸ਼ਬਦ, ਬਾਬਾ ਸ਼ਬਦ ਵਰਤ ਲਓ। ਬਾਬੇ ਅਰਜਨ ਸਾਹਿਬ ਮਹਾਰਾਜ ਵੱਲ ਇਸ਼ਾਰਾ ਕੀਤਾ, ਬੇਟਾ ਜੀ ਆ ਜਿਹੜੇ ਤਿੰਨ ਪਦੇ ਤੁਸੀਂ ਲਿਖੇ ਐ, ਇਹਨਾਂ ਦਾ ਚੌਥਾ ਪਦਾ ਪੂਰਾ ਕਰਨਾ ਹੈ, ਇਹਨਾਂ ਤੋਂ ਤਾਂ ਨਹੀਂ ਪੂਰਾ ਹੋਇਆ, ਤੁਸੀਂ ਪੂਰਾ ਕਰ ਦਿਓ। ਹੁਣ ਉੱਥੇ ਪਤਾ ਕਿਆ ਖਿਆਲ ਹੈ, ਉਹਨਾਂ ਹੱਥ ਜੋੜੇ ਗੁਰੂ ਰਾਮਦਾਸ ਦੇ ਪਾਵਨ ਚਰਨਾਂ ਵਿੱਚ। ਉਹ ਪਿਤਾ ਵੀ ਸਮਝਦੇ ਆ ਤੇ ਰੱਬ ਵੀ ਸਮਝਦੇ ਆ। ਹੱਥ ਜੋੜੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ, ਆਖਿਆ, ਐ ਪਿਤਾ ਜੀ, ਐ ਮੇਰੇ ਸਤਿਗੁਰੂ, ਮੇਰੀ ਕੀ ਔਕਾਤ ਹੈ, ਮੈਂ ਨਿਮਾਣਾ ਇਸ ਚੌਥੇ ਪਦੇ ਨੂੰ ਪੂਰਾ ਕਰ ਸਕਾਂ। ਸੱਚੇ ਪਾਤਸ਼ਾਹ ਕਹਿੰਦੇ ਤੇਰੇ ਨਾਲ ਜੇ ਇਹ ਚੌਥਾ ਪਦਾ ਪੂਰਾ ਕਰ ਦੇਗਾ, ਤੈਨੂੰ ਗੁਰੂ ਘਰ ਦੀ ਗੁਰਤਾ ਗੱਦੀ ਸੌਂਪ ਦਿਆਂਗੇ। ਕਹਿਣ ਲੱਗੇ ਮਹਾਰਾਜ ਸੱਚੇ ਪਾਤਸ਼ਾਹ, ਮੈਂ ਕੀ ਨਿਮਾਣਾ ਕਰ ਸਕਦਾ ਹੈ, ਪਰ ਇੱਕ ਬੇਨਤੀ ਵੇ, ਤੁਸੀਂ ਮੇਰੇ ਸਿਰ ਤੇ ਹੱਥ ਰੱਖ ਦਿਓ, ਤੁਹਾਡਾ ਮੇਰੇ ਸਿਰ ਤੇ ਹੱਥ ਹੋਵੇ ਫਿਰ ਕੁਝ ਵੀ ਹੋ ਸਕਦਾ। ਗੁਰੂ ਰਾਮਦਾਸ ਮਹਾਰਾਜ ਨੇ ਸਿਰ ਤੇ ਹੱਥ ਰੱਖਿਆ, ਬੇਟਾ ਕੋਈ ਗੱਲ ਨਹੀਂ, ਧੀਰਜ ਰੱਖੋ, ਉਚਾਰਨ ਕਰੋ। ਹੁਣ ਗੁਰੂ ਰਾਮਦਾਸ ਨੂੰ ਹੈ ਹੀ ਹੈ ਉਸ ਕੋਮਲ ਹਿਰਦੇ ਦਾ, ਉਸ ਪ੍ਰੇਮ ਤੇ ਪਿਆਰ ਨਾਲ ਭਿੱਜੇ ਹੋਏ ਹਿਰਦੇ ਦਾ ਪਤਾ ਤਾਂ ਹੈ ਹੀ ਹੈ, ਪਰ ਸਤਿਗੁਰੂ ਉਹਦੇ ਮੁਖ ਤੋਂ ਕਹਾਉਣਾ ਚਾਹੁੰਦੇ। ਉਹਨੇ ਨਿਮਰਤਾ ਭਰੇ ਸ਼ਬਦ ਆਖੇ, ਚਰਨਾਂ 'ਚ ਮੱਥਾ ਟੇਕਿਆ, ਗੁਰੂ ਰਾਮਦਾਸ ਨੇ ਸਿਰ ਤੇ ਹੱਥ ਰੱਖਿਆ ਤੇ ਉਸੇ ਵੇਲੇ ਉਸੇ ਵੇਲੇ ਪਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਚੌਥਾ ਪਦਾ ਉਚਾਰਨ ਕੀਤਾ। ਸੁਣੋ ਕੀ ਕਹਿੰਦੇ ਆ, ਭਾਗ ਹੋਆ ਗੁਰ ਸੰਤ ਮਿਲਾਇਆ ਜੀ, ਭਾਗ ਹੋਆ ਗੁਰ ਸੰਤ।
ਭਾਗ ਹੋਆ ਗੁਰ ਸੰਤ ਮਿਲਾਇਆ ਪ੍ਰਭ ਅਵਿਨਾਸੀ, ਸੇਵ ਕਰੀ ਭਲ ਜਸਾ ਨਾ ਵਿਛੜਾ ਜਨ ਨਾਨਕ ਦਾਸ।
ਘਰ ਮੈਂ ਪਾਇਆ। ਤੁਮਾਰੇ ਜੀਉ,
ਹਉ ਘੋਲੀ ਦੀ ਘੋਲ ਕਮਾਈ ਜਨ ਨਾਨਕ ਦਾਸ।
ਤੁਮਾਰੇ ਜੀਉ।
ਰਹਾਉ। ਇਹ ਸ਼ਬਦ ਕਹਿ ਕੇ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਹ ਸ਼ਬਦ ਉਚਾਰਨ ਕੀਤੇ ਨਾ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਆਪਣੀ ਛਾਤੀ ਨਾਲ ਲਾ ਲਏ, ਆਸ਼ੀਰਵਾਦ ਦਿੱਤਾ, ਸਿਰ ਤੇ ਹੱਥ ਰੱਖਿਆ। ਬਸ ਆਪਣੇ ਗੁਰੂ ਪਿਤਾ ਦੀ ਖੁਸ਼ੀ ਮਿਲੀ, ਗੁਰੂ ਘਰ ਦੀ ਗੁਰਤਾ ਗੱਦੀ ਸੌਂਪ ਕੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਬਣਾ ਦਿੱਤਾ। ਸਾਧ ਸੰਗਤ, ਜਿਹੜੇ ਹੁਕਮ ਮੰਨਦੇ ਆ ਗੁਰੂ ਦਾ, ਉਹਨਾਂ ਨੂੰ ਕੁਝ ਪ੍ਰਾਪਤ ਹੋ ਜਾਂਦਾ। ਇੱਕ ਵਾਰ ਮੈਂ ਸਿੱਧਾ ਸਿਰਫ ਇਤਿਹਾਸ ਇਤਿਹਾਸ ਨੂੰ ਫਿਰ ਬੋਲਦਿਆਂ ਦੁਹਰਾ ਦਿਆਂ ਤੁਹਾਡੇ ਸਾਹਮਣੇ। ਧੰਨ ਗੁਰੂ ਅਰਜਨ, ਧੰਨ ਗੁਰੂ ਅਮਰਦਾਸ ਮਹਾਰਾਜ ਦੇ ਦੋ ਪੁੱਤਰੀਆਂ ਨੇ, ਬੀਬੀ ਦਾਨੀ ਤੇ ਬੀਬੀ ਭਾਨੀ। ਦੋ ਪੁੱਤਰ ਨੇ ਗੁਰੂ ਅਮਰਦਾਸ ਮਹਾਰਾਜ ਦੇ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਜਿਹੜੀ ਬੀਬੀ ਭਾਨੀ ਹੈ, ਇਹਨਾਂ ਦਾ ਵਿਆਹ ਭਾਈ ਜੇਠੇ ਕੁੱਖ ਤੋਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਮਾਤਾ ਭਾਨੀ ਦੀ ਕੁੱਖ ਤੋਂ ਤਿੰਨ ਸੁਪੁੱਤਰਾਂ ਦਾ ਜਨਮ ਹੁੰਦਾ ਹੈ, ਬਾਬਾ ਪ੍ਰਿਥੀ ਚੰਦ, ਬਾਬਾ ਮਹਾਦੇਵ ਤੇ ਧੰਨ ਗੁਰੂ ਅਰਜਨ ਸਾਹਿਬ। ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਦੀ ਜਿਹੜੀ ਇਹ ਗੁਰਤਾ ਗੱਦੀ ਮਿਲਦੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ, ਜਿਹੜੇ ਸ਼ਬਦ ਹਜ਼ਾਰਿਆਂ ਦਾ ਆਪਾਂ ਪਹਿਲਾ ਸ਼ਬਦ ਪੜ੍ਹਿਆ, ਇਹ ਤਿੰਨ ਚਿੱਠੀਆਂ ਦੇ ਰੂਪ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਚੂਨਾ ਮੰਡੀ ਲਾਹੌਰ ਤੋਂ ਲਿਖ ਕੇ ਗੁਰੂ ਰਾਮਦਾਸ ਮਹਾਰਾਜ ਤੱਕ ਭੇਜਦੇ ਹੈ।
ਤੇ ਫਿਰ ਬਾਬੇ ਪ੍ਰਿਥੀ ਚੰਦ ਦੇ ਅੰਦਰ ਇਹਨਾਂ ਲਫ਼ਜ਼ਾਂ ਨੂੰ ਪੜ੍ਹ ਕੇ ਈਰਖਾ ਆਉਂਦੀ ਹੈ, ਤੇ ਜਦੋਂ ਗੁਰੂ ਰਾਮਦਾਸ ਮਹਾਰਾਜ ਗੁਰੂ ਅਰਜਨ ਸਾਹਿਬ ਨੂੰ ਬੁਲਾ ਲੈਂਦੇ ਹੈ, ਤੇ ਫਿਰ ਸਾਧ ਸੰਗਤ ਜੀ ਗੁਰਬਾਣੀ ਉਚਾਰਨ ਕਰਨ ਲਈ ਕਿਹਾ ਜਾਂਦਾ, ਚੌਥਾ ਪਦਾ ਪੂਰਾ ਕਰਨ ਲਈ।
ਵਾਹਿਗੁਰੂ।
ਜਦੋਂ ਬਾਬੇ ਪ੍ਰਿਥੀ ਚੰਦ ਤੋਂ ਈਰਖਾ ਵਿੱਚ ਆ ਕੇ ਚੌਥਾ ਪਦਾ ਪੂਰਾ ਨਹੀਂ ਹੁੰਦਾ, ਤੇ ਧੰਨ ਗੁਰੂ ਅਰਜਨ ਸਾਹਿਬ ਇਹਨਾਂ ਸ਼ਬਦਾਂ ਦਾ ਚੌਥਾ ਪਦਾ ਪੂਰਾ ਕਰਦੇ ਹੈ, ਤੇ ਸਾਧ ਸੰਗਤ ਆਪ ਜੀ ਨੂੰ ਗੁਰੂ ਘਰ ਦੀ ਗੁਰਤਾ ਗੱਦੀ ਸੌਂਪ ਕੇ ਗੁਰੂ ਅਰਜਨ ਸਾਹਿਬ ਬਣਾ ਦਿੱਤਾ ਜਾਂਦਾ ਹੈ। ਅੱਜ ਤੋਂ ਬਾਅਦ ਹੁਣ ਈਰਖਾ ਜਿਹੜੀ ਪ੍ਰਿਥੀ ਚੰਦ ਦੀ ਹੈ, ਇਹ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹੀਦੀ ਦਾ ਕਾਰਨ ਬਣੀ। ਇੱਥੋਂ ਵੱਧ ਗਈ ਈਰਖਾ। ਆਓ, ਤੁਹਾਡਾ ਦਿੱਤਾ ਹੋਇਆ ਸਮਾਂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਸਮਾਪਤ ਹੋ ਚੱਲਿਆ। ਨੌ ਵੱਜਣ ਵਿੱਚ ਨੌ ਮਿੰਟ ਬਾਕੀ ਨੇ।
ਵਾਹਿਗੁਰੂ।
ਤੁਸੀਂ ਸਾਰੇ ਨਗਰ ਨਿਵਾਸੀਆਂ ਨੇ ਉਪਰਾਲਾ ਕੀਤਾ। ਇਹ ਜਿਹੜੇ ਸ਼ਬਦ ਨੇ ਗੁਰਬਾਣੀ ਦੇ, ਭਾਗ ਹੋਆ ਗੁਰ ਸੰਤ ਮਿਲਾਇਆ।
ਗੁਰ ਸੰਤ ਮਿਲਾਇਆ।
ਇੱਥੇ ਜਿਹੜਾ ਸੰਤ ਸ਼ਬਦ ਹੈ, ਇਹ ਬਾਬੇ ਬੁੱਢਾ ਜੀ ਲਈ ਵਾਚਕ ਹੈ। ਬਾਬੇ ਬੁੱਢਾ ਜੀ ਦੇ ਲਈ ਉਚਾਰਨ ਕੀਤਾ ਮਹਾਰਾਜ ਨੇ, ਕਿਉਂਕਿ ਉੱਥੋਂ ਬਾਬਾ ਬੁੱਢਾ ਸਾਹਿਬ ਲੈ ਕੇ ਆਉਂਦੇ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਚੂਨਾ ਮੰਡੀ ਲਾਹੌਰ ਤੋਂ। ਤੇ ਇਹ ਬਾ ਇਹ ਪਾਵਨ ਸ਼ਬਦ ਬਾਬਾ ਬੁੱਢਾ ਜੀ ਲਈ ਰਾਖਵਾਂ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੈਨੂੰ ਬਾਬਾ ਬੁੱਢਾ ਸਾਹਿਬ ਨੇ ਮਿਲਾਇਆ, ਇੱਕ ਸਾਧੂ ਨੇ ਮਿਲਾਇਆ। ਅੱਜ ਵੇਖੋ ਗੁਰਦੁਆਰਾ ਪਰਲੇ ਪਾਸੇ ਰੋਡ ਉੱਪਰ ਗੁਰਦੁਆਰਾ ਬਣਿਆ, ਅੱਜ ਉੱਥੇ ਕਿਹੜਾ ਸਤਸੰਗ ਹੋ ਰਿਹਾ? ਅੱਜ ਦੇ ਦਿਨ ਆਪਾਂ ਅੱਜ ਦੇ ਦਿਨ ਇੱਥੇ ਸਤਸੰਗ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਕਿਉਂਕਿ ਇੱਥੇ ਕਿਸੇ ਮਹਾਂਪੁਰਖ ਦੀ ਤਪੱਸਿਆ ਹੈ। ਆਪਾਂ ਨੂੰ ਵੀ ਕਿਸੇ ਸੰਤ ਨੇ ਹੀ ਅੱਜ ਗੁਰੂ ਦੇ ਚਰਨਾਂ ਵਿੱਚ ਮਿਲਾ ਕੇ ਬਿਠਾ ਦਿੱਤਾ ਹੈ।
ਵਾਹਿਗੁਰੂ।
ਆਪਾਂ ਅੱਜ ਮਹਾਂਪੁਰਖਾਂ ਦੀ ਬਰਸੀ ਮਨਾ ਰਹੇ ਨਾ, ਯਾਦ ਉਹਨਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਆ, ਨਹੀਂ ਤਾਂ ਆਪਾਂ ਆਪਣੀਆਂ ਰਜਾਈਆਂ 'ਚ ਘੁਰਾੜੇ ਮਾਰਦੇ ਹੋਣਾ ਸੀ। ਕਿਹਨੇ ਬੈਠਣਾ ਸੀ? ਨਾ ਤੁਸੀਂ ਨਾ ਅਸੀਂ। ਪਰ ਕਿੱਡੀ ਵੱਡੀ ਕਿਰਪਾ ਹੈ, ਇਹ ਭਾਗ ਹੋਆ ਗੁਰ ਸੰਤ ਮਿਲਾਇਆ। ਆਪਾਂ ਨੂੰ ਵੀ ਉਹਨਾਂ ਮਹਾਂਪੁਰਖਾਂ ਦੀ ਕਮਾਈ ਨੇ ਮਿਲਾ ਦਿੱਤਾ। ਉਹਨਾਂ ਮਹਾਂਪੁਰਖਾਂ ਨੇ ਕਮਾਈ ਕੀਤੀ ਕਿ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ, ਉਹਨਾਂ ਦੀਆਂ ਸੰਸਾਰ ਯਾਦਾਂ ਮਨਾਉਂਦਾ।
ਵਾਹਿਗੁਰੂ।
ਜਿਵੇਂ ਭਗਤ ਬਾਬਾ ਰਵਿਦਾਸ ਜੀ ਦਾ ਅੱਜ ਜਨਮ ਦਿਹਾੜਾ ਹੈ। ਮੈਂ ਵੈਸੇ ਅੰਮ੍ਰਿਤ ਵੇਲੇ ਉਹਨਾਂ ਦੇ ਜਨਮ ਦਿਹਾੜੇ ਨਾਲ ਸੰਬੰਧਿਤ ਸ਼ਬਦ ਪੜ੍ਹਿਆ ਸੀ, ਪਰ ਇੰਨਾ ਸਮਾਂ ਨਹੀਂ ਸੀ ਆਪਣੇ ਕੋਲ ਭਗਤ ਬਾਬਾ ਰਵਿਦਾਸ ਇਤਿਹਾਸ ਜਿਹੜਾ ਜੀਵਨ ਜਿਹੜਾ ਵਿਚਾਰ ਵਿਚਾਰ ਕਰ ਲੈਂਦੇ। ਅੱਜ ਦਾ ਸਮਾਂ ਵੀ ਸਾਧ ਸੰਗਤ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਪ੍ਰਸੰਗ ਵਿੱਚ ਇਹ, ਕਿਉਂਕਿ ਅੱਜ ਮੈਨੂੰ ਪ੍ਰਬੰਧਕਾਂ ਨੇ ਕਿਹਾ ਸੀ ਇਤਿਹਾਸ ਜ਼ਰੂਰ ਸੁਣਾਇਓ ਜਿਹਦੇ ਨਾਲ ਸੰਗਤ ਨੂੰ ਸਮਝ ਆਵੇ, ਤੇ ਆਸ ਕਰਦੇ ਹਾਂ ਕਿ ਜ਼ਰੂਰ ਤੁਹਾਡੇ ਸਮਝ ਵਿੱਚ ਆਈ ਹੋਵੇਗੀ ਗੱਲ ਕਿ ਸੇਵਾ ਵਿੱਚੋਂ ਕੀ ਮਿਲਦਾ ਹੈ। ਸੇਵਾ ਵਿੱਚੋਂ ਮਾਣ ਮਿਲਦਾ ਹੈ, ਸੇਵਾ ਵਿੱਚੋਂ ਬਹੁਤ ਕੁਝ ਮਿਲ ਜਾਂਦਾ ਹੈ, ਪਰ ਸੇਵਾ ਸਿਰਫ ਸੇਵਾ ਹਉਮੈ ਤੇ ਹੰਕਾਰ ਤੋਂ ਰਹਿਤ ਹੋ ਕੇ ਕਰੀਏ।
ਔਰ ਜਿਨ੍ਹਾਂ ਨਗਰ ਨਿਵਾਸੀ ਸੰਗਤਾਂ ਨੇ ਮੈਨੂੰ ਸੱਦਾ ਭੇਜਿਆ, ਦਾਸ ਦਾ ਐਡਰੈਸ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਪਿੰਡ ਜੋਧਪੁਰ, ਉੱਥੇ ਸਾਡਾ ਜਥਾ ਸੇਵਾ ਕਰਦਾ ਹੈ। ਸੱਤ ਪੰਜ ਸੱਤ ਸਿੰਘ ਹੋਰ ਵੀ ਨੇ ਸਾਡੇ ਜਥੇ ਦੇ ਮੇਰੇ ਸਥਾਨ ਤੇ। ਸੱਚੇ ਪਾਤਸ਼ਾਹ ਮਹਾਰਾਜ ਦੀ ਬਹੁਤ ਕਿਰਪਾ ਹੈ, ਸੰਗਤ ਵੱਲੋਂ ਬੜਾ ਪ੍ਰੇਮ ਸਤਿਕਾਰ ਮਿਲਦਾ ਇਸੇ ਤਰ੍ਹਾਂ ਹੀ, ਤੇ ਇਸੇ ਤਰ੍ਹਾਂ ਹੀ ਜਥਾ ਸਾਡਾ ਸੇਵਾ ਵਿੱਚ ਹੀ ਸੰਗਤਾਂ ਵਿੱਚ ਰਹਿੰਦਾ ਹੈ। ਤੁਸੀਂ ਵੀ ਮੇਰੇ ਦਾਸ ਜਾਣ ਕੇ ਆਪਣੇ ਦੋ ਦਿਨ ਮੈਂ ਤੁਹਾਡੀ ਸੇਵਾ ਕੀਤੀ ਹੈ, ਅੰਮ੍ਰਿਤ ਵੇਲੇ ਆਸਾ ਕੀ ਵਾਰ ਦੀ ਵੀ ਆਪਾਂ ਸੇਵਾ ਕੀਤੀ ਹੈ। ਅੱਜ ਅਸੀਂ ਫਿਰ ਵੀ ਇੱਥੇ ਹੀ ਰੁਕੇ ਹਾਂ ਕਿਉਂਕਿ ਧੁੰਦ ਦਾ ਪ੍ਰਕੋਪ ਚੱਲਦਾ, ਮੇਰੇ ਨਾਲ ਚਾਰ ਘਰਾਂ ਦੇ ਚਿਰਾਗ ਨੇ, ਇਸ ਕਰਕੇ ਮੈਂ ਕਦੇ ਵੀ ਰਿਸਕ, ਰਿਸਕ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਵੀ ਅਸੀਂ ਇੱਥੇ ਹੀ ਰੁਕੇ ਹਾਂ, ਕੱਲ੍ਹ ਨੂੰ ਜਾਵਾਂਗੇ। ਜੇ ਸੰਗਤ ਕਹੇਗੀ ਕਿ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਆਪਾਂ ਅੱਜ ਤਰ੍ਹਾਂ ਹਾਜ਼ਰੀ ਭਰਨੀ ਹੈ ਤੇ ਹਾਜ਼ਰੀ ਭਰ ਲਾਂਗੇ, ਨਹੀਂ ਤੇ ਆਪਾਂ ਭਗਤ ਕਬੀਰ ਜੀ ਬਾਬਾ ਫਰੀਦ ਜੀ ਦੇ ਸ਼ਲੋਕ ਚੱਲਣੇ, ਉਹਦੇ ਸਰਵਣ ਕਰਨੇ ਹੀ ਕਰਨੇ ਫਿਰ।
ਵਾਹਿਗੁਰੂ।
ਬਾਕੀ ਜਿਵੇਂ ਸੰਗਤ ਹੁਕਮ ਕਰੇਗੀ। ਤੇ ਸਵੇਰੇ ਅਸੀਂ ਅੰਮ੍ਰਿਤ ਵੇਲੇ ਕੱਲ੍ਹ ਨੂੰ ਜਾਵਾਂਗੇ, ਮਹਾਰਾਜ ਕਿਰਪਾ ਕਰਨ, ਕਿਉਂਕਿ ਰਾਤ ਨੂੰ ਸਫ਼ਰ ਤਕਰੀਬਨ ਲੰਮਾ ਹੈ, ਇਸ ਕਰਕੇ ਰਾਤ ਨੂੰ ਨਹੀਂ ਜਾਂਦੇ। ਤੇ ਜੇ ਸੰਗਤ ਕਹੇਗੀ ਵੀ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਜਿਹੜੇ ਬਾਰਾਂ ਛੱਕੇ ਰਹਿੰਦੇ ਨੇ ਉਹਨਾਂ ਦੀ ਹਾਜ਼ਰੀ ਭਰਿਆ ਜੇ, ਤੇ ਫਿਰ ਆਪਾਂ ਹਾਜ਼ਰੀ ਆਸਾ ਕੀ ਵਾਰ ਵਿੱਚ ਭਰਾਂਗੇ। ਅੱਜ ਵਾਂਗੂ ਸਮਾਪਤੀ ਕਰਾਂਗੇ। ਤੇ ਜੇ ਸੰਗਤ ਨੇ ਨਾ ਕਿਹਾ ਤੇ ਫਿਰ ਭਾਈ ਆਪਾਂ ਜਿਹੜੀ ਗੁਰਬਾਣੀ ਚੱਲ ਰਹੀ ਹੈ, ਪ੍ਰਵਾਹ ਚੱਲ ਰਹੇ ਨੇ, ਗੁਰਬਾਣੀ ਸਰਵਣ ਕਰਾਂਗੇ। ਤੁਹਾਡਾ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਮੇਰੀ ਉਚੇਚੇ ਤੌਰ ਤੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਨੌਜਵਾਨ ਵੀਰ ਜਿਹੜੇ ਆ ਉਹ ਨਸ਼ਿਆਂ ਤੋਂ ਜ਼ਰੂਰ ਬਚੋ, ਕਿਉਂਕਿ ਨਸ਼ਿਆਂ ਨੇ ਘਰ ਪੱਟ ਦਿੱਤੇ ਸਾਡੇ। ਨਸ਼ੇ ਖਾ ਖਾ ਕੇ ਸਾਡੇ ਨੌਜਵਾਨ ਵੀਰ ਟੀਕੇ ਲਾ ਲਾ ਕੇ ਥਾਂ ਥਾਂ ਤੇ ਮਰ ਰਹੇ ਨੇ, ਤੇ ਪਰਿਵਾਰ ਰੋਂਦਾ ਫਿਰਦਾ, ਬੱਚੇ ਰੋਂਦੇ ਫਿਰਦੇ, ਰੋਂਦੇ ਫਿਰਦੇ ਨੇ। ਤੇ ਤੁਹਾਡੇ ਬਿਨਾਂ ਤੁਹਾਡੇ ਬੱਚਿਆਂ ਦਾ ਹੋਰ ਕੋਈ ਨਹੀਂ ਹੈ ਕੁਛ।
ਵਾਹਿਗੁਰੂ।
ਤੁਹਾਡੇ ਬੱਚਿਆਂ ਦਾ ਤੁਹਾਡੇ ਬਿਨਾਂ ਕਿਸੇ ਨੇ ਸਹਾਰਾ ਨਹੀਂ ਬਣਨਾ। ਇਸ ਕਰਕੇ ਨੌਜਵਾਨ ਵੀਰ ਜਿਹੜੇ ਨਸ਼ਾ ਕਰਦੇ ਐ, ਨਸ਼ਿਆਂ ਦਾ ਤਿਆਗ ਕਰੋ। ਆਪਣੇ ਸਿਰ ਤੇ ਕੇਸ ਰੱਖੋ, ਮੂੰਹ ਉੱਪਰ ਦਾੜ੍ਹੇ ਰੱਖੋ, ਸਿਰਾਂ ਤੇ ਦਸਤਾਰਾਂ ਸਜਾਓ, ਅੰਮ੍ਰਿਤਧਾਰੀ ਹੋ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੋ। ਸਮਾਂ ਦਿਨੋਂ ਦਿਨ ਭਿਆਨਕ ਹੁੰਦਾ ਜਾਂਦਾ ਹੈ। ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗ ਕੇ ਆਪਣਾ ਜਿਹੜਾ ਇਹ ਮਨੁੱਖਾ ਜੀਵਨ ਹੈ ਇਹ ਸਫਲਾ ਕਰੋ। ਧੰਨ ਬਾਬਾ ਸਰਬਦਿਆਲ ਸਾਹਿਬ ਜੀ ਦੀ ਜਿਹੜੀ ਖੁਸ਼ੀ ਹੈ ਉਹ ਦੁੱਗਣੀ ਚੌਗੁਣੀ ਤੁਹਾਡੇ ਤੇ ਹੋਏਗੀ ਜੇ ਆਪਾਂ ਗੁਰੂ ਵਾਲੇ ਬਣਾਂਗੇ।
ਵਾਹਿਗੁਰੂ।
ਭੈਣਾਂ ਨੂੰ ਵੀ ਬੇਨਤੀ ਹੈ, ਬੀਬੀਆਂ ਨੂੰ, ਮਾਵਾਂ ਨੂੰ ਬੇਨਤੀ ਹੈ, ਆਪਣੇ ਬੱਚਿਆਂ ਦੇ ਸਿਰ ਤੇ ਕੇਸ ਰੱਖੋ। ਇਹਨਾਂ ਨੂੰ ਗੁਰੂ ਘਰ ਇੱਥੇ ਡੇਰਾ ਸਾਹਿਬ ਵਿੱਚ ਜਾਂ ਗੁਰਦੁਆਰੇ ਵਿੱਚ ਆਪਣੇ ਗ੍ਰੰਥੀ ਸਿੰਘ ਦੇ ਪਾਸ ਭੇਜੋ ਤੇ ਗ੍ਰੰਥੀ ਸਿੰਘ ਦੇ ਪਾਸ ਭੇਜ ਕੇ ਇਹਨਾਂ ਨੂੰ ਗੁਰਬਾਣੀ ਸਿੱਖਣ ਲਾਈਏ।
ਮੇਰੇ ਕੋਲ ਸੱਤ ਅੱਠ ਬੱਚੇ ਨੇ, ਮੈਂ ਪਹਿਲਾਂ ਅਠਾਰਾਂ ਤਕਰੀਬਨ ਅੱਸੀ ਕੁ ਬੱਚਿਆਂ ਨੂੰ ਕੀਰਤਨ ਸਿਖਾਇਆ ਮੈਂ ਖੁਦ। ਮੈਂ ਮਸਤੂਆਣਾ ਸਾਹਿਬ ਦਾ ਵਿਦਿਆਰਥੀ ਹਾਂ, ਉੱਥੇ ਅੱਸੀ ਕੁ ਬੱਚਿਆਂ ਨੂੰ ਕੀਰਤਨ ਸਿਖਾਇਆ। ਇੱਥੇ ਵੀ ਮੇਰੇ ਨਾਲ ਜਿਹੜੇ ਸੱਤ ਅੱਠ ਬੱਚੇ ਵੀ ਕੀਰਤਨ ਸਿੱਖ ਰਹੇ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਗੁਰਬਾਣੀ ਪੜ੍ਹਾਈ ਦੀ ਹੈ, ਕੀਰਤਨ ਸਿਖਾਈ ਦਾ। ਤੁਹਾਡੇ ਵੀ ਆਪਣੇ ਇੱਥੇ ਬਾਬਾ ਜੀ ਇਹ ਗ੍ਰੰਥੀ ਸਿੰਘ ਬਹੁਤ ਸੁਲਝੇ ਹੋਏ ਨੇ, ਬਹੁਤ ਗੁਰਮੁਖ ਨੇ। ਇਹਨਾਂ ਨੂੰ ਵੀ ਬੇਨਤੀ ਕਰੋ, ਤੁਹਾਡੇ ਬੱਚਿਆਂ ਨੂੰ ਭੇਜਿਆ ਕਰੋ ਇਹਨਾਂ ਕੋਲ, ਗੁਰਬਾਣੀ ਪੜ੍ਹਾਓ, ਗੁਰਬਾਣੀ ਸਿਖਾਓ ਆਪਣੇ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਗੁਰੂ ਘਰ ਲਾਓ। ਜੇ ਆਉਣ ਵਾਲਾ ਭਵਿੱਖ ਨਸ਼ਿਆਂ ਤੋਂ ਬਚਾਉਣਾ ਜੇ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਗੁਰੂ ਘਰ ਨਾਲ ਜੋੜੋ, ਆਪਣੇ ਬੱਚਿਆਂ ਨੂੰ ਜ਼ਰੂਰ ਗੁਰੂ ਨਾਲ ਜੋੜੋ ਜੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਹੈ। ਤੇ ਇਸ ਕਰਕੇ ਸਾਰੀਆਂ ਹੀ ਸੰਗਤਾਂ ਦਾ, ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਜੀ ਦਾ ਵੀ ਧੰਨਵਾਦ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ ਲੱਖ ਵਾਰੀ, ਜਿਨ੍ਹਾਂ ਨੇ ਦੋ ਦਿਨ ਦੀ ਹਾਜ਼ਰੀ ਭਰਨ ਦਾ ਮੌਕਾ ਦਿੱਤਾ ਤੇ ਤੁਹਾਡਿਆਂ ਸਾਰਿਆਂ ਬਾਣੀ ਬੈਠ ਕੇ ਸਰਵਣ ਕੀਤੀ, ਇਤਿਹਾਸ ਮਾਣ ਰੱਖ ਕੇ ਅੱਜ ਸਰਵਣ ਕੀਤਾ ਕਿ ਕੋਈ ਨਾ ਕੋਈ ਇਤਿਹਾਸ ਜ਼ਰੂਰ ਸੁਣਾਓ ਜਿਹਦੇ ਨਾਲ ਸਾਨੂੰ ਤੇ ਬੱਚਿਆਂ ਨੂੰ ਸਮਝ ਆਵੇ। ਅੱਜ ਦਾ ਇਤਿਹਾਸ ਬੋਲਦੇ ਆ, ਅੰਮ੍ਰਿਤ ਵੇਲੇ ਆਸਾ ਕੀ ਵਾਰ ਤੇ ਆਦਿ ਦੇ ਦੀਵਾਨ ਵਿੱਚ ਹਾਜ਼ਰੀ ਭਰਦੇ ਆ। ਬੇਅੰਤ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਰਹਿ ਜਾਂਦੀਆਂ ਨੇ, ਅਣਜਾਣ ਬੱਚੇ ਸਮਝ ਕੇ ਮਾਫ ਕਰਿਓ। ਸਤਿਗੁਰੂ ਕਿਰਪਾ ਕਰਨ, ਅੱਗੇ ਤੋਂ ਫਿਰ ਕਦੇ ਸਮਾਂ ਮਿਲਿਆ ਤੇ ਫਿਰ ਤੁਹਾਡੇ ਚਰਨ ਝਾੜਾਂਗੇ। ਧੰਨ ਬਾਬਾ ਰਵਿਦਾਸ ਜੀ, ਉਹਨਾਂ ਦਾ ਅੱਜ ਜਨਮ ਦਿਨ ਹੈ, ਸੋ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਦੇਵ ਗਰੀਬ ਨਿਵਾਜ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਬਹੁਤ ਜਨਮ ਵਿਛੜੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹੈ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ।
ਲੇਖੇ ਦਰਸ਼ਨ ਦੇਖੇ।
ਭਗਤ ਬਾਬਾ ਰਵਿਦਾਸ ਜੀ ਦੇ ਇਹਨਾਂ ਸ਼ਬਦਾਂ ਨਾਲ ਅਸੀਂ ਆਪਣੇ ਸਮੇਂ ਦੀ ਸਮਾਪਤੀ ਕਰਦੇ ਹਾਂ। ਸਾਧ ਸੰਗਤ ਹੋਈਆਂ ਭੁੱਲਾਂ ਦੀ ਖਿਮਾ ਜੀ। ਆਓ ਆਨੰਦ ਸਾਹਿਬ ਪੜੋ, ਫਿਰ ਸਮਾਪਤੀ ਹੈ।
ਵਾਹਿਗੁਰੂ ਵਾਹਿਗੁਰੂ
ਰਾਮ ਕਲੀ ਮਹੱਲਾ ਤੀਜਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਵਾਹਿਗੁਰੂ
ਆਨੰਦ ਪਾਇਆ ਮੇਰੀ ਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।